ਸਤਿ ਸ੍ਰੀ ਅਕਾਲ ਜੀ ਸਭ ਨੂੰ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਧਨੀ ਰਾਮ ਚਾਤ੍ਰਿਕ ਦੀ ਰਚਨਾ ਬੇਰੁਜ਼ਗਾਰੀ। ਇਸ ਰਚਨਾ ਵਿੱਚ ਕਵੀ ਨੇ ਦੇਸ਼ ਵਿੱਚ ਫੈਲੀ ਬੇਰੁਜ਼ਗਾਰੀ ਬਾਰੇ ਦੱਸਿਆ ਹੈ ਅਤੇ ਨਾਲ ਹੀ ਨਾਲ ਬੇਰੁਜ਼ਗਾਰ ਦੀ ਦਸ਼ਾ ਦੇ ਬਾਰੇ ਵੀ ਸਾਨੂੰ ਦੱਸਿਆ ਹੈ। ਕਵਿਤਾ ਇਸ ਤਰ੍ਹਾਂ ਹੈ। ਰਹੋ ਵੇ ਇਸ਼ਕਾ ਬਸ ਕਰੀਂ, ਹੁਣ ਛੱਡ ਦੇ ਮੁੰਨਣੇ ਚੇਲੇ। ਇੱਥੇ ਇੱਕ ਬੇਰੁਜ਼ਗਾਰ ਬੇਰੁਜ਼ਗਾਰੀ ਤੋਂ ਬੜਾ ਹੀ ਪਰੇਸ਼ਾਨ ਹੋ ਚੁੱਕਿਆ ਹੈ ਅਤੇ ਉਹ ਕਹਿੰਦਾ ਹੈ ਕਿ ਹੁਣ ਤੂੰ ਮੈਨੂੰ ਪਰੇਸ਼ਾਨ ਕਰਨਾ ਬੰਦ ਕਰ ਦੇ, ਬਸ ਕਰ ਦੇ। ਕੰਨਾਂ ਨੂੰ ਨਾ ਚੰਗਾ ਲੱਗੇ ਤੇਰਾ ਰਾਗ ਕੁਵੇਲੇ। ਇਸ ਵਿੱਚ ਲੋਕਾਂ ਦੀਆਂ ਗੱਲਾਂ, ਤਾਅਨੇ ਉਸ ਦੀ ਗੱਲ ਕਰਦੀ ਹੈ ਤੇ ਕਵੀ ਕਹਿੰਦਾ ਹੈ ਕਿ ਬੇਰੁਜ਼ਗਾਰ ਨੂੰ ਹੁਣ ਇਹ ਚੰਗਾ ਨਹੀਂ ਲੱਗਦਾ ਕਿ ਉਹਨੂੰ ਹਰ ਵੇਲੇ ਕੋਈ ਬੇਰੁਜ਼ਗਾਰੀ ਬਾਰੇ ਦੱਸੇ, ਗੱਲਾਂ ਕਰੇ ਅਤੇ ਤਾਅਨੇ ਮਾਰਦਾ ਰਹੇ। ਨਾ ਉਹ ਹੀਰਾਂ, ਨਾ ਉਹ ਰਾਂਝੇ, ਨਾ ਮੰਗੂ, ਨਾ ਬਾਰਾਂ। ਕਵੀ ਕਹਿੰਦਾ ਹੈ ਕਿ ਬੇਰੁਜ਼ਗਾਰ ਦੀ ਮਨੋਦਸ਼ਾ ਹੁਣ ਇਸ ਤਰ੍ਹਾਂ ਹੈ ਕਿ ਹੁਣ ਉਸ ਦੇ ਜੀਵਨ ਵਿੱਚ ਨਾ ਤਾਂ ਉਹ ਹੀਰਾਂ ਨੇ, ਨਾ ਉਹ ਕੋਈ ਰਾਂਝੇ ਹੈ, ਨਾ ਮੰਗੂ, ਨਾ ਬਾਰਾਂ, ਮਤਲਬ ਕਿਸੇ ਕਹਾਣੀ ਦਾ ਉਹ ਨਾਇਕ ਨਹੀਂ ਹੈ। ਉਹਦੀ ਜਿਹੜੀ ਪਹਿਲੇ ਪ੍ਰਤਿਸ਼ਠਾ ਸੀ, ਹੁਣ ਉਹ ਨਹੀਂ ਰਹੀ ਹੈ। ਸੁੱਤੜੇ ਸ਼ੇਰ ਉਲਾਂਘਣ ਵਾਲੇ, ਨਾ ਉਹ ਸੂੰਝੇ ਵੇਲੇ। ਇੱਥੇ ਕਵੀ ਕਹਿੰਦਾ ਹੈ ਕਿ ਬੇਰੁਜ਼ਗਾਰ ਵਿੱਚ ਹੁਣ ਇੰਨਾ ਜੋਸ਼ ਵੀ ਨਹੀਂ ਹੈ ਕਿ ਸੁੱਤੇ ਸ਼ੇਰਾਂ ਨੂੰ ਉਲਾਂਘਿਆ ਜਾਵੇ। ਅਰਥਾਤ ਉਸਦੇ ਮਨ ਵਿੱਚ ਜਿੰਨੀ ਸਫੂਰਤੀ ਸੀ, ਜਿੰਨਾ ਜੋਸ਼ ਸੀ, ਉਹ ਸਾਰਾ ਹੁਣ ਖਤਮ ਹੁੰਦਾ ਜਾਂਦਾ ਹੈ। ਨਾ ਮੱਖਣ, ਨਾ ਮੱਖਣ ਪਾਲੇ ਕੁੰਡੀਆਂ ਮੁੱਛਾਂ ਵਾਲੇ। ਹੁਣ ਉਸਦੇ ਕੋਲ ਨਾ ਮੱਖਣ ਹੈ, ਨਾ ਮੱਖਣ ਪਾਲਣ ਵਾਲੇ ਉਹ ਲੋਕ ਨੇ ਜਿਹੜੇ ਕੁੰਡੀਆਂ ਮੁੱਛਾਂ ਰੱਖਦੇ ਸੀ। ਅਰਥਾਤ ਉਸਦੇ ਸੰਗੀ ਸਾਥੀ ਸਭ ਪਿੱਛੇ ਛੁੱਟਦੇ ਚਲੇ ਜਾ ਰਹੇ ਨੇ। ਸੋਹਣੀਆਂ ਦੇ ਗਲ ਕੁੰਡਲ ਪਾ ਪਾ, ਨਾਗਣ ਜ਼ੁਲਫ ਨਾ ਪੇਲੇ। ਉਹਦੇ ਕੋਲ ਉਹ ਸੋਹਣੀਆਂ ਵੀ ਨਹੀਂ ਨੇ ਜਿਹੜੀਆਂ ਗਲਾਂ 'ਚ ਕੁੰਡਲ ਪਾ ਕੇ ਅਤੇ ਜ਼ੁਲਫਾਂ ਦੇ ਨਾਗਾਂ ਨਾਲ, ਜ਼ੁਲਫਾਂ ਨਾਲ ਖੇਡਿਆ ਕਰਦੀਆਂ ਸੀਗੀਆਂ। ਨਾ ਚਿਹਰਿਆਂ ਤੇ ਲਾਲੀ ਭਖਦੀ, ਨਾ ਨੈਣਾਂ ਵਿੱਚ ਡੋਰੇ। ਅਰਥਾਤ ਹੁਣ ਉਸ ਦਾ ਚਿਹਰਾ ਹੈ, ਉਹ ਫਿੱਕਾ ਪੈਣ ਲੱਗ ਗਿਆ ਹੈ। ਪਹਿਲੇ ਜਵਾਨੀ 'ਚ ਜਿਹੜੀ ਲਾਲੀ ਉਸਦੇ ਮੂੰਹ ਤੇ ਦਿਖਿਆ ਕਰਦੀ ਸੀ, ਨੈਣਾਂ ਵਿੱਚ ਜਿਹੜੇ ਡੋਰੇ ਨਜ਼ਰ ਆਇਆ ਕਰਦੇ ਸੀ, ਅਰਥਾਤ ਜਦੋਂ ਜੋਸ਼ ਨਾਲ ਅੱਖਾਂ 'ਚ ਲਾਲੀ ਨਜ਼ਰ ਆਇਆ ਕਰਦੀ ਸੀ, ਉਹ ਵੀ ਹੁਣ ਨਹੀਂ ਨਜ਼ਰ ਆਉਂਦੀ। ਪੀਲੇ ਪਿੰਡੇ ਮੋਹ ਵਸਾਰੀ, ਬੱਗੇ ਬੱਗੇ ਡੇਲੇ। ਹੁਣ ਤਾਂ ਉਸਦਾ ਜਿਹੜਾ ਅਵਸਥਾ ਹੈ, ਉਹ ਇਹ ਹੋ ਗਈ ਹੈ ਕਿ ਉਹਨਾਂ ਦਾ ਮੂੰਹ ਪੀਲਾ ਪੈ ਗਿਆ ਹੈ, ਮੂੰਹ ਦੀ ਸਾਰੀ ਰੌਣਕ ਖਤਮ ਹੁੰਦੀ ਜਾ ਰਹੀ ਹੈ ਅਤੇ ਹੁਣ ਅੱਖਾਂ ਦੇ ਡੇਲੇ ਵੀ ਚਿੱਟੇ ਚਿੱਟੇ ਨਜ਼ਰ ਆਉਣ ਲੱਗ ਗਏ ਨੇ। ਨਾ ਉਹ ਹਰਨਾਂ ਵਾਂਗ ਛੜੱਪੇ, ਨਾ ਉਹ ਖਾਧ ਖੁਰਾਕਾਂ। ਕਵੀ ਕਹਿੰਦਾ ਹੈ ਕਿ ਪਹਿਲੇ ਜਿੰਨੇ ਜੋਸ਼ ਨਾਲ ਭੱਜ ਭੱਜ ਕੇ ਬੇਰੁਜ਼ਗਾਰ ਕੰਮ ਕਰ ਲਿਆ ਕਰਦਾ ਸੀ, ਹੁਣ ਇਸ ਬੇਰੁਜ਼ਗਾਰੀ ਤੋਂ ਇੰਨਾ ਪਰੇਸ਼ਾਨ ਹੋ ਗਿਆ ਹੈ ਕਿ ਹੁਣ ਉਹਦੇ ਵਿੱਚ ਉਹ ਖਸ਼ਮਤਾ ਬਾਕੀ ਹੀ ਨਹੀਂ ਰਹੀ। ਹੁਣ ਉਹਦੀਆਂ ਉਹ ਖੁਰਾਕਾਂ, ਉਹ ਖਾਣ ਪਾਣ ਵੀ ਘਟ ਗਿਆ ਨੇ। ਨਾ ਆਜ਼ਾਦੀ, ਨਾ ਖੁਸ਼ਹਾਲੀ, ਨਾ ਜੋਬਨ ਅਲਬੇਲੇ। ਹੁਣ ਉਸ ਦੀ ਜ਼ਿੰਦਗੀ ਵਿੱਚ ਉਹ ਆਜ਼ਾਦੀ, ਉਹ ਖੁੱਲ੍ਹਾਪਨ, ਖੁਸ਼ਹਾਲੀ, ਜਵਾਨੀ ਦੀ ਅਵਸਥਾ, ਜੋਸ਼, ਸਭ ਕੁਛ ਹੀ ਖਤਮ ਹੁੰਦਾ ਜਾਂਦਾ ਹੈ।
ਰੀਝਾਂ ਕੌਣ ਕਰੇ ਹੁਣ ਤੇਰੀਆਂ, ਦਿਲ ਫਿਕਰਾਂ ਨੇ ਘੇਰੇ। ਹੁਣ ਬੇਰੁਜ਼ਗਾਰ ਦੇ ਮਨ ਵਿੱਚ ਫਿਕਰ, ਚਿੰਤਾ ਨੇ ਘੇਰੇ ਪਾ ਲਿੱਤੇ ਨੇ। ਹੁਣ ਉਸ ਦੀ ਮਿੰਨਤਾਂ ਤਰਲੇ ਕਰਨ ਵਾਲਾ ਕੌਣ ਹੈ? ਢਿੱਡੋਂ ਭੁੱਖੇ ਮਾਹੀਆਂ ਦੇ ਗਲ ਪੈ ਗਏ ਹੋਰ ਝਮੇਲੇ, ਕਿ ਉਹ ਪਹਿਲਾਂ ਹੀ ਢਿੱਡੋਂ ਭੁੱਖਾ ਹੈ ਅਤੇ ਹੋਰ ਜ਼ਿੰਮੇਵਾਰੀਆਂ ਉਸ ਦੀਆਂ ਵੱਧਦੀਆਂ ਜਾ ਰਹੀਆਂ ਨੇ। ਉੱਜੜ ਜਾਣ ਪੜ੍ਹਾਂਦੇ ਮਾਪੇ, ਅੱਗੋਂ ਕਾਰ ਨਾ ਲੱਭੇ। ਮਾਪੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਪੜ੍ਹਾਉਣ ਵਿੱਚ ਲਗਾ ਦਿੰਦੇ ਨੇ, ਪਰ ਜਦੋਂ ਅੱਗੋਂ ਕੋਈ ਕਾਰਜ ਨਹੀਂ ਲੱਭਦਾ, ਕੋਈ ਕੰਮ ਨਹੀਂ ਲੱਭਦਾ, ਤਾਂ ਬੜੀ ਹੀ ਪਰੇਸ਼ਾਨੀ ਹੋ ਜਾਂਦੀ ਹੈ। ਜਾਨ ਪਈ ਹਟਕੋਰੇ ਖਾਂਦੀ, ਐਸ਼ ਕਰਨ ਕਿਸ ਵੇਲੇ। ਕਵੀ ਕਹਿੰਦਾ ਹੈ ਕਿ ਹੁਣ ਤਾਂ ਹਰ ਵੇਲੇ ਜਾਨ ਨੂੰ ਇਹੀ ਲੱਗਿਆ ਰਹਿੰਦਾ ਹੈ, ਪਰੇਸ਼ਾਨੀ ਲੱਗੀ ਰਹਿੰਦੀ ਹੈ ਕਿ ਕਦੋਂ ਕੋਈ ਰੋਜ਼ਗਾਰ ਮਿਲੂਗਾ ਅਤੇ ਕਦੋਂ ਸਾਡੇ ਸੁੱਖ ਦੇ ਦਿਨ ਹੁਣ ਚਾਲੂ ਹੋ ਜਾਣਗੇ। ਇਸ਼ਕੋਂ ਰੂਪ ਹਟਾ ਕੇ ਜੇ ਰੁਜ਼ਗਾਰ ਕਦੇ ਬਣ ਜਾਵੇ। ਕਵੀ ਕਹਿੰਦਾ ਹੈ ਕਿ ਕਦੇ ਜੇ ਇਹ ਬੇਰੁਜ਼ਗਾਰੀ ਦੀ ਅਵਸਥਾ ਖਤਮ ਹੋ ਜਾਵੇ ਅਤੇ ਮੈਨੂੰ ਹੁਣ ਕਦੇ ਕੋਈ ਰੁਜ਼ਗਾਰ ਮਿਲ ਜਾਵੇ, ਹੋਣ ਮੁਰੀਦ ਹਜ਼ਾਰਾਂ ਤੇਰੇ, ਬਾਬੂ ਨਵੇਂ ਨਵੇਲੇ, ਤਾਂ ਫਿਰ ਤਾਂ ਅਸੀਂ ਨਵੇਂ ਨਵੇਲੇ ਬਾਬੂ ਬਣ ਜਾਵਾਂਗੇ। ਫਿਰ ਹਜ਼ਾਰਾਂ ਲੋਕ ਸਾਡੇ ਵੀ ਮੁਰੀਦ ਹੋ ਜਾਣਗੇ, ਸਾਡੇ ਵੀ ਸ਼ਿਸ਼ਯ ਹੋ ਜਾਣਗੇ। ਨੋ ਵੈਕੈਂਸੀ ਪੌਲਾ ਵੱਜੇ, ਜਿਸ ਦਫ਼ਤਰ ਵਿੱਚ ਤੱਕੇ। ਕਵੀ ਕਹਿੰਦਾ ਹੈ ਕਿ ਅਸੀਂ ਜਿਹੜੇ ਵੀ ਦਫ਼ਤਰ ਵਿੱਚ ਜਾਂਦੇ ਹਾਂ, ਸਾਨੂੰ ਉੱਥੇ ਨੋ ਵੈਕੈਂਸੀ ਹੀ ਦਿਖਾਈ ਦਿੰਦੀ ਹੈ, ਅਰਥਾਤ ਕਿਤੇ ਵੀ ਸਾਨੂੰ ਰੋਜ਼ਗਾਰ ਮਿਲਦਾ ਨਹੀਂ ਪਿਆ ਹੈ। ਨੋ ਵੈਕੈਂਸੀ ਕਹਿ ਕੇ ਸਾਨੂੰ ਟਾਲ ਦਿੱਤਾ ਜਾਂਦਾ ਹੈ। ਬੂਟ ਗੰਢਾਈ ਦਿੰਦਿਆਂ ਮੁੱਕੇ, ਕੰਨਿਓਂ ਪੈਸੇ ਧੇਲੇ। ਮਤਲਬ ਦਫ਼ਤਰਾਂ ਵਿੱਚ ਜਾਂਦੇ ਜਾਂਦੇ ਹੁਣ ਤਾਂ ਸਾਡੇ ਬੂਟ ਵੀ ਟੁੱਟਦੇ ਜਾ ਰਹੇ ਨੇ। ਅਸੀਂ ਉਹਨਾਂ ਨੂੰ ਇੰਨੇ ਵਾਰੀ ਗੰਢਾ ਲਿਆ ਹੈ ਕਿ ਹੁਣ ਤਾਂ ਸਾਡੇ ਕੋਲ ਜਿਹੜੇ ਬੂਟ ਗੰਢਾਉਣ ਦੇ ਵੀ ਪੈਸੇ ਖਤਮ ਹੋ ਗਏ ਨੇ। ਵਹੁਟੀ ਆਖੇ ਬਾਬੂ ਜੀ, ਆਟਾ ਲੈ ਆਓ ਬਾਜ਼ਾਰੋਂ। ਜਦੋਂ ਅਸੀਂ ਘਰ ਪਹੁੰਚਦੇ ਹਾਂ ਤਾਂ ਸਾਡੇ ਘਰ ਦੇ ਵੀ ਆਖਦੇ ਨੇ ਕਿ ਹੁਣ ਘਰੇ ਰਾਸ਼ਨ ਖਤਮ ਹੋ ਗਿਆ ਹੈ ਤੇ ਬਾਜ਼ਾਰੋਂ ਜਾ ਕੇ ਉਹ ਲੈ ਆਓ। ਖਿਝ ਕੇ ਕਹੇ ਦਫਾ ਹੋ ਜਾ, ਕਿਉਂ ਖਾਧੀ ਏ ਜਾਨ ਚੁੜੇਲੇ। ਕਵੀ ਇੱਥੇ ਕਹਿਣਾ ਚਾਹੁੰਦਾ ਹੈ ਕਿ ਜਦੋਂ ਬੇਰੁਜ਼ਗਾਰ ਪਰੇਸ਼ਾਨੀ ਵਿੱਚ ਹੁੰਦਾ ਹੈ ਤਾਂ ਉਹ ਖਿਝ ਜਾਂਦਾ ਹੈ, ਤਾਂ ਇਸ ਕਰਕੇ ਉਹ ਆਪਦੀ ਘਰਵਾਲੀ ਨੂੰ ਵੀ ਦਫਾ ਹੋਣ ਵਾਸਤੇ ਕਹਿ ਦਿੰਦਾ ਹੈ ਕਿ ਮੈਨੂੰ ਹੁਣ ਪਰੇਸ਼ਾਨ ਨਾ ਕਰ। ਬੇਰੁਜ਼ਗਾਰੀ ਸ਼ੇਰਾਂ ਵਰਗੇ ਗੱਭਰੂ ਚਾਕੂ ਕੀਤੇ, ਕਿ ਜਿਹੜੇ ਅਸੀਂ ਜਵਾਨੀ 'ਚ ਸ਼ੇਰਾਂ ਵਰਗੇ ਸੀ, ਹਿੰਮਤ ਨਹੀਂ ਸੀ ਹਾਰਦੇ ਸੀ, ਹੁਣ ਤਾਂ ਸਾਡੀ ਵੀ ਇਹ ਬੇਰੁਜ਼ਗਾਰੀ ਕਰਕੇ ਹਿੰਮਤ ਜਿਹੜੀ ਹੈ ਉਹ ਖਤਮ ਹੁੰਦੀ ਚਲੀ ਜਾ ਰਹੀ ਹੈ। ਇੱਕ ਇੱਕ ਟੁਕੜੇ ਖਾਤਰ ਚਾਤ੍ਰਿਕ ਸੌ ਸੌ ਪਾਪੜ ਵੇਲੇ, ਕਿ ਹੁਣ ਤਾਂ ਮਾੜੇ ਮੋਟੇ ਪੈਸੇ ਧੇਲੇ ਵਾਸਤੇ ਵੀ ਸਾਨੂੰ ਸੌ ਸੌ ਤਰੀਕੇ ਦੇ ਕੰਮ ਕਰਨੇ ਪੈਂਦੇ ਨੇ, ਕਈ ਤਰੀਕੇ ਨਾਲ ਸੋਚਣਾ ਪੈਂਦਾ ਹੈ ਅਤੇ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਸਾਡੇ ਹੱਥ ਵਿੱਚ ਢੰਗ ਦਾ ਕੰਮ ਧੰਦਾ ਨਹੀਂ ਆਉਂਦਾ ਹੈ। ਧੰਨਵਾਦ ਜੀ।